ਇਹ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ ਇਹ ਜਿਹੜਾ ਆਪਣਾ ਉੱਥੇ ਇੱਕ ਕਾਰਾਂ ਦਾ ਕੰਮ ਕਰਦਾ ਸੀ ਆਪਣਾ ਹਰਿੰਦਰਾ ਨਗਰਮ ਜਿਹੜਾ ਹੈਗਾ ਮੋੜ ਤੇ ਤੇ ਇਹਨੂੰ ਤਾਂ ਕੋਈ ਗੱਡੀ ਵੇਖਣ ਆਸਤੇ ਆਏ ਉਹਨਾਂ ਨੇ ਜਿਹੜੀ ਸਿਆਜ਼ ਗੱਡੀ ਦੀ ਟ్రਾਈ ਲਈ ਆ ਤੇ ਤਿੰਨ ਵਿਅਕਤੀ ਸਨ ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀਆਂ ਜਾਂ ਟ్రਾਈ ਲੈਣਗੇ ਉੱਥੇ ਮਾਰਕੁੱਟ ਕੀਤੀ ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਖੋ ਕੇ ਲੱਗੇ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ ਜੋਨੇ ਉਹਦਣਾ ਲੜਦਿਆਂ ਕੋਲ ਦੇਆ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗਲਾ ਖੇਤਾਂ 'ਚ ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਗੱਡੀ ਗੁਰੂ ਸਾਹਿਬ ਏਰੀਆ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋਗੀ ਟਾਇਰ ਵਗੈਰਾ ਸੀਗੇ ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਪਸਤਾਏ ਸੀਗਾ ਤੇ ਗੱਡੀ ਵੀ ਬ੍ਰਾਮਧ ਹੋ ਗਿਆ ਕੱਟਾ ਵੀ ਬ੍ਰਾਮਧ ਹੋ ਗਿਆ ਜਿਹੜੀਆਂ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀਆਂ ਦੋਸ਼ੀ ਟਰੇਸ ਹੋ ਗਏ ਇੰਨੇ ਸਿਰ ਵਿਅਕਤੀ ਸੀ ਤਿੰਨ ਵਿਅਕਤੀ ਸੀ ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾਹੋਂ ਲੈ ਕੇ ਚੋਰੀ ਕੀਤੀ ਪਹਿਲਾਂ ਕਿਵਾਰੋਂ ਤੋਂ ਆਇਆ ਹਾਂ ਹਾਂਜੀ ਜੀ 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ ਇਹ ਕੋਈ ਝਖੜੀ ਹੋਇਆ ਬੰਦਾ ਜੀ ਹਾਂਜੀ ਨਵਦੀਪ ਜਿਹੜਾ ਨਾਂ ਦਾ ਲੜਕਾ ਚਾਕੀ ਮਲ ਸਿੰਘ ਦਾ ਜਿਹੜਾ ਇਹਨੂੰ ਪ੍ਰਾਈਸ ਦਉਣ ਗਿਆ ਸੀ ਉਹ ਝਖੜੀ ਹੋਇਆ ਜੀ ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ ਇਹ ਜਿਹੜਾ ਆਪਣਾ ਉੱਥੇ ਇੱਕ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰਮ ਜਿਹੜਾ ਹੈਗਾ ਮੋੜ ਤੇ ਤਾਂ ਇਹਨੂੰ ਤਾਂ ਕੋਈ ਗੱਡੀ ਵੇਖਣ ਆਸਤੇ ਆਇਆ ਹੈ ਉਹਨਾਂ ਨੇ ਜਿਹੜੀ ਸਿਆਚ ਗੱਡੀ ਦੀ ਟ੍ਰਾਈ ਲਈ ਆ ਤੇ ਤਿੰਨ ਵਿਅਕਤੀ ਸਨ ਸਪਲੈਂਡਰ ਮੋਟਰਸਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀਆਂ ਜਾ ਟ੍ਰਾਈ ਲੈਣਗੇ ਉੱਥੇ ਮਾਰਕਟ ਕੀਤੀ ਮਾਰਕਟ ਕਰਕੇ ਤੋਂ ਗੱਡੀ ਜਿਹੜੀ ਆ ਖੋਕੇ ਲੱਗੇ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ ਜੋ ਇਹਨੇ ਉਹਦਣਾ ਲੜਦਿਆਂ ਕੋਲ ਦੇਣਾ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗਲਾ ਖੇਤਾਂ 'ਚ ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀਆਂ ਗੱਡੀ ਗੁਰੂ ਸਾਹਿਬ ਏਰੀਆ ਦੇ ਵਿੱਚ ਜਾ ਕੇ ਜਿਹੜੀਆਂ ਉਹਨਾਂ ਦੀ ਗੱਡੀ ਉੱਤੇ ਖਲੋਗੀ ਟਾਇਰ ਵਗੈਰਾ ਸੀਗੇ ਬਾਕੀ ਉੱਤੇ ਪੁਲਿਸ ਪਾਰਟੀ ਵਗੈਰਾ ਵੀ ਬਸਤਾਈ ਸੀਗਾ ਤੇ ਗੱਡੀ ਵੀ ਬਰਾਮਦ ਹੋ ਗਈ ਆ ਕੱਟਾ ਵੀ ਬਰਾਮਦ ਹੋ ਗਿਆ ਜਿਹੜੀਆਂ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀਆਂ ਦੋਸ਼ੀ ਟਰੇਸ ਹੋ ਗਏ ਇੰਨੇ ਸਰ ਵਿਅਕਤੀ ਸੀ ਤਿੰਨ ਵਿਅਕਤੀ ਸੀ ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾਹ ਨੇ ਕਰੀ ਚੋਰੀ ਪਹਿਲੇ ਵੀ ਕਿਵਾਰ ਹੋਈ ਆ ਹਾਂ ਜੀ ਜੀ 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਨ ਦਾ ਬੰਦਾ ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ ਇਹ ਕੋਈ ਜਨਰਲ ਹੀ ਹੋਇਆ ਬੰਦਾ ਜੀ ਹਾਂਜੀ ਨਵਦੀਪ ਜਿਹੜਾ ਨਾਂ ਦਾ ਲੜਕਾ ਚਾਕੀ ਮਲਸੇਂ ਦਾ ਜਿਹੜਾ ਇਹਨੂੰ ਪ੍ਰਾਈਜ਼ ਦੋਣ ਗਿਆ ਸੀ ਉਹ जख्मी ਹੋਇਆ ਹੈ ਮੁੰਡਾ ਰਸ ਮੁੰਡਾ ਰਸ ਆਲਾ ਪਤਾ ਪਤਾ ਮੁੰਡਾ ਉਹਰੇ ਕਾਂਦਰੋਂ ਮੁੰਡਾ ਆ ਗਿਆ ਕੋਣ ਅਚਾਨਕ ਤਾਲ ਤਾਲ ਕਰਨ ਤਾਲ ਮੇਰ ਕਰਨ ਕੋਈ ਨਾ ਦੇਰ ਨਾ ਮੁੰਡਾ ਇਸ ਵਾਸਤੇ